Hoshiarpur ਦੇ ਮੁਕੇਰੀਆਂ ਵਿੱਚ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰਨ ਲਈ MP doctor Raj Kumar Chabbewal ਵੱਲੋਂ ਲੋਕ ਨਿਰਮਾਣ ਵਿਭਾਗ ਦੇ ਗੈਸਟ ਹਾਊਸ ਵਿੱਚ ਖੁੱਲ੍ਹਾ ਦਰਬਾਰ ਲਗਾਇਆ ਗਿਆ, ਜਿਸ ਵਿੱਚ ਮੌਕੇ ਤੇ ਪ੍ਰਸ਼ਾਸਨ ਵੱਲੋਂ SDM Mukerian, ਤਹਿਸੀਲਦਾਰ, ਪੁਲਿਸ ਪ੍ਰਸ਼ਾਸਨ ਵੱਲੋਂ DSP Mukerian ਮੌਕੇ ਤੇ ਹਾਜ਼ਰ ਰਹੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਗਿਆ। ਇਸ ਮੌਕੇ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਜਲਦ ਹੀ ਪਿੰਡਾਂ ਵਿੱਚ ਰੁਕੇ ਹੋਏ ਵਿਕਾਸ ਕਾਰਜਾਂ ਦੇ ਕੰਮ ਜਲਦ ਸ਼ੁਰੂ ਹੋਣਗੇ ਤੇ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਜਾਵੇਗਾ, ਤਾਂ ਜੋ ਲੋਕ ਉਹਨਾਂ ਸਕੀਮਾਂ ਦਾ ਲਾਭ ਲੈ ਸਕਣ। ਇਸ ਮੌਕੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਹਲਕਾ ਮੁਕੇਰੀਆਂ ਦੇ ਇੰਚਾਰਜ ਗੁਰਬਚਨ ਸਿੰਘ ਮੁਲਤਾਨੀ ਵੀ ਹਾਜ਼ਰ ਰਹੇ।
ਐਕਚੁਅਲੀ ਸਭ ਤੋਂ ਪਹਿਲਾਂ ਤਾਂ ਜੀ ਅੱਜ ਆਪਾਂ ਨਵੇਂ ਸਾਲ 'ਚ ਪਹਿਲੀ ਵਾਰ ਇੱਥੇ ਆਏ ਹਾਂ ਤੇ ਮੈਂ ਮੁਲਤਾਨੀ ਸਾਹਿਬ ਦਾ, ਸਾਡੇ DSP ਸਾਹਿਬ ਬੈਠੇ, SDM ਸਾਹਿਬ ਸਾਡੇ ਬੈਠੇ ਆ, ਤਹਿਸੀਲਦਾਰ ਸਾਹਿਬ, ਸਾਰੇ ਸਾਡਾ ਟੋਟਲ ਟੀਮ ਮੌਜੂਦ ਹੈ, BDPO ਸਾਹਿਬ ਮੌਜੂਦ ਨੇ, ਡਾਕਟਰ ਸ਼ਿਵ। ਸੋ ਲੋਕਾਂ ਦੀ ਜਿੰਨੀਆਂ ਵੀ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਘਰ ਜਾ ਕੇ ਸੁਣੀਆਂ ਜਾਣ। ਸੋ ਕਈ ਵਾਰ ਸਾਡੇ ਕੋਲ ਮੋਸਟਲੀ ਤਾਂ ਲੋਕ ਆ ਹੀ ਜਾਂਦੇ ਆ ਹੁਸ਼ਿਆਰਪੁਰ ਵੀ, ਪਰ ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਵੀ ਮੁਕੇਰੀਆਂ ਜ਼ਰੂਰ ਆਇਆ ਜਾਵੇ, ਕਿਉਂਕਿ MPs ਦੀ ਅਕਸਰ ਇਹ ਕੰਪਲੇਂਟ ਰਹਿੰਦੀ ਹੈ ਵੀ MP ਜਿੱਤਣ ਤੋਂ ਬਾਅਦ ਮੁੜ ਕੇ ਵੜਦੇ ਨਹੀਂ। ਸੋ ਕੋਸ਼ਿਸ਼ ਹਰ 3-4 ਮਹੀਨੇ ਬਾਅਦ, 6 ਮਹੀਨੇ ਬਾਅਦ ਮੁਲਤਾਨੀ ਸਾਹਿਬ ਦੇ ਨਾਲ ਗੱਲ ਕਰਕੇ ਜਦੋਂ ਵੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਆਉਂਦੇ। ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਬਹੁਤ ਕਾਮਨ ਸਮੱਸਿਆਵਾਂ ਨੇ, ਤੁਸੀਂ ਸਾਰੇ ਖੜ੍ਹੇ ਸੁਣ ਹੀ ਰਹੇ ਸੀ। ਸੋ ਸਾਡਾ ਮੇਨ ਮਕਸਦ ਇਹ ਵੀ ਉਹਨਾਂ ਸਮੱਸਿਆਵਾਂ ਨੂੰ ਸੁਲਝਾਉਣਾ, ਕੋਈ ਪੁਲਿਸ ਰਿਲੇਟਡ ਹੈ, ਕੋਈ SDM ਸਾਹਿਬ ਦੇ ਰਿਲੇਟਡ ਹੈ, ਜਾਂ ਕੋਈ ਵੀ ਕਿਸ ਲੈਵਲ 'ਤੇ ਵੀ ਕੋਈ ਸਮੱਸਿਆ ਉਹਨੂੰ ਹੱਲ ਕਰਨਾ ਸਾਡੀ ਮੇਨ ਸਾਡੀ ਤਰਜੀਹ ਹੁੰਦੀ ਹੈ। ਅਤੇ ਬਾਕੀ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ, ਨਵੇਂ ਸਰਪੰਚ ਬਣੇ ਨੇ, ਕੌਂਸਲਰ ਨੇ, ਉਹਨਾਂ ਦੇ ਜਿੰਨੇ ਵੀ ਕੰਮ ਵਿਕਾਸ ਹੋਣ ਵਾਲੇ, ਵਿਕਾਸ ਦੇ ਕੰਮ ਹੋਣ ਵਾਲੇ, ਉਹਨਾਂ ਨੂੰ ਨੋਟ ਡਾਊਨ ਕਰਕੇ ਫਿਰ ਅਸੀਂ ਉਹਨਾਂ ਦੇ ਜੋ ਵੀ ਫੰਡਸ ਜਿਹੜੇ ਨਿਰਧਾਰਤ ਕੀਤੇ ਜਾਂਦੇ ਅਤੇ ਕੋਸ਼ਿਸ਼ ਰਹਿੰਦੀ ਵੀ ਉਹਨਾਂ ਨੂੰ ਸ਼ੁਰੂ ਕਰਵਾਇਆ ਜਾਏ।
ਸਰ, ਸੈਂਟਰ ਗੌਰਮੈਂਟ ਦੀਆਂ ਕਿਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਲੋਕਾਂ ਤੱਕ ਤੁਸੀਂ ਪਹੁੰਚਾਉਣ ਵਿੱਚ ਆਪਣਾ ਕੰਮ ਯੋਗਦਾਨ?
ਸੈਂਟਰ ਗੌਰਮੈਂਟ ਦੀਆਂ ਪਾਲਿਸੀ ਜਿਹੜੀਆਂ ਮੋਸਟਲੀ ਜਦੋਂ ਤੋਂ ਬਣਿਆ ਮੈਂ, ਉਹ ਤੋਂ ਬਾਅਦ ਕੋਈ ਫੰਡਸ ਹਜੇ ਆਏ ਨਹੀਂ। ਕੋਈ ਬਹੁਤ ਪੁਰਾਣੇ ਫੰਡ ਜਿਹੜੇ ਆ 15th pay commission ਦੇ ਜਾਂ ਉਹੀ ਚੱਲ ਰਹੇ ਆ, ਅਤੇ ਮੇਰਾ ਖਿਆਲ ਵੀ ਹੁਣ ਜਲਦੀ ਜਿਹੜੇ ਸ਼ੁਰੂ ਹੋ ਜਾਣਗੇ। ਫਿਰ ਉਹ ਫੰਡਸ ਨੂੰ ਆਪਾਂ ਕੋਆਰਡੀਨੇਸ਼ਨ ਦੇ ਨਾਲ, ਬੈਸਟ ਕੋਆਰਡੀਨੇਸ਼ਨ ਦੇ ਨਾਲ, ਪਿੰਡਾਂ ਦੇ ਵਿੱਚ ਜਿਸ ਆਬਾਦੀ ਦੇ ਹਿਸਾਬ ਦੇ ਨਾਲ ਜਾਂ ਹੋਰ ਜਿਸ ਤਰ੍ਹਾਂ ਵੀ ਫੰਡ ਸ਼ਹਿਰਾਂ ਦੇ ਲਈ ਆਉਂਦੇ, ਉਹਨਾਂ ਨੂੰ ਆਪਾਂ ਫਿਰ ਯੂਟੀਲਾਈਜ਼ ਕਰਾਂਗੇ।
ਸਾਡੇ ਅੱਜ ਹਲਕਾ ਹੁਸ਼ਿਆਰਪੁਰ ਤੋਂ MP doctor Rajkumar Chabbewal Mukerian ਵਿੱਚ ਸਪੈਸ਼ਲ ਤੌਰ 'ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਤੇ ਉਹਨਾਂ ਨੂੰ ਮੌਕੇ 'ਤੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਆਪਣੇ ਵੱਲੋਂ, ਮੁਕੇਰੀਆਂ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮੁਕੇਰੀਆਂ ਨੂੰ ਹਮੇਸ਼ਾ ਪ੍ਰੈਫਰੈਂਸ ਦਿੰਦੇ।
ਬਸ ਹਾਂ, ਹੁਸ਼ਿਆਰਪੁਰ ਵਾਲੀ ਗਰਾਊਂਡ ਤੇ ਤਾਂ ਤੁਸੀਂ ਇੱਕ ਵਾਰੀ SC ਨੂੰ ਕਹਿ ਦਿਓ, ਉਹ ਹੁਸ਼ਿਆਰ
ਜਦੋਂ ਵੀ ਮੈਂ ਕਹਾ, ਉਹ ਮੁਕੇਰੀਆਂ ਆਉਂਦੇ ਨੇ। ਫੰਡਸ ਵਾਸਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਲਿਸਟ ਵੀ ਦਿੱਤੀ ਹੈ। ਉਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਜਲਦੀ ਹੀ ਮੁਕੇਰੀਆਂ ਹਲਕੇ ਵਾਸਤੇ ਜਿਹੜਾ MP lead fund ਹੁੰਦਾ, ਉਹਦੇ ਵਿੱਚ ਉਹ ਪੈਸੇ ਦੇਣਗੇ ਤਾਂ ਕਿ ਅਸੀਂ ਪਿੰਡਾਂ ਵਿੱਚ ਉਹ ਪੈਸੇ ਵੰਡ ਸਕੀਏ, ਲੋਕੀ ਆਪਣੀ ਡਿਵੈਲਪਮੈਂਟ ਦੇ ਕੰਮ ਕਰ ਸਕਣ।
ਲਾਗੇ ਦੇ ਦਿਓ, ਕਨੈਕਸ਼ਨ ਦੇ ਸਕਦੇ ਦੇ ਦੇਣ। ਮੈਂ ਕਰਦਾ, ਮੈਂ ਤੁਹਾਡਾ ਰੈਫਰੈਂਸ ਵੀ ਦੇਣਾ ਤੇ ਕਰਦਾ।
ਮੈਂ ਆਪਣੇ ਵੱਲੋਂ ਫੇਰ ਤੋਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।